ਵਾਹ ਨੀ ਸਰਕਾਰੇ, ਮੰਡੀਆਂ 'ਚ ਰੋਲੇ ਕਿਸਾਨ ਵਿਚਾਰੇ। ਹਾਂਜੀ, ਬਿਲਕੁਲ, ਇਹ ਸਤਰਾਂ ਅੱਜ ਪੰਜਾਬ ਸਰਕਾਰ, ਕੇਂਦਰ ਸਰਕਾਰ ਤੇ ਪੂਰੀਆਂ ਢੁੱਕ ਰਹੀਆਂ। ਢੁੱਕਣ ਵੀ ਕਿਉਂ ਨਾ, ਕਦੇ ਦੇਸ਼ ਦੇ ਅਨਾਜ ਭੰਡਾਰ ਭਰਨ ਵਾਸਤੇ ਕਿਸਾਨ ਨੂੰ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਸੀ ਤੇ ਕਿਸਾਨ ਨੇ ਹੱਡ ਭੰਨਵੀਆਂ ਮਿਹਨਤਾਂ ਕੀਤੀਆਂ, ਦਿਨ ਰਾਤ ਨਹੀਂ ਵੇਖਿਆ, ਅੱਧੀ ਅੱਧੀ ਰਾਤਾਂ ਨੂੰ ਉੱਠ ਖੇਤਾਂ 'ਚ ਕੰਮ ਕੀਤਾ, ਜ਼ਹਿਰੀਲੇ ਸੱਪਾਂ ਦੇ ਸਿਰ ਮਿੱਧੇ, ਘਾਹ ਫੂਸ ਬੂਝੜ ਪੁੱਟ ਕੇ ਬੇਆਬਾਦ ਜ਼ਮੀਨਾਂ ਨੂੰ ਉਪਜਾਊ ਬਣਾਇਆ, ਹਰੀ ਕ੍ਰਾਂਤੀ ਲਿਆਂਦੀ, ਆਪਣੇ ਸੋਨੇ ਵਰਗੇ ਖਰੇ ਖੇਤਾਂ ਨੂੰ ਸਰਕਾਰ ਦੇ ਇਸ਼ਾਰਿਆਂ ਤੇ ਰਸਾਇਣਿਕ ਖਾਦਾਂ ਵੀ ਪਾ ਕੇ ਆਪਣੇ ਆਪ ਦਾ ਜੀਵਨ ਘਟਾਇਆ, ਉਮਰਾਂ ਘਟਾਈਆਂ। ਉੱਥੇ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਤੇ ਵੀ ਬੁਰਾ ਅਸਰ ਪਿਆ। ਲੇਕਿਨ ਇਸ ਦਾ ਕਿਸੇ ਨੂੰ ਕੀ ਫਿਕਰ, ਕਿਉਂਕਿ ਕਿਸਾਨ ਤਾਂ ਮਿੱਟੀ ਨਾਲ ਲਿਬੜਿਆ ਹੋਇਆ ਹੀ ਦੁਨੀਆ ਨੂੰ ਨਜ਼ਰ ਆਉਣਾ ਚਾਹੀਦਾ। ਢਿੱਡ ਤਾਂ ਦੂਜਿਆਂ ਦੇ ਭਰਨ, ਬਾਹੂਆਂ ਦੇ ਭਰਨ, ਵੱਡੀਆਂ ਕਾਰਾਂ, ਐਨਕਾਂ, ਟਾਈਆਂ ਵਾਲਿਆਂ ਦੇ ਭਰਨ, ਉਹਨਾਂ ਦੇ ਬੱਚੇ ਵੱਡੇ ਖੇਡਣ, ਗੋਲਫ ਖੇਡਣ, ਕ੍ਰਿਕਟਾਂ ਖੇਡਣ, ਉੱਚੀਆਂ ਮਹਿੰਗੀਆਂ ਗੇਮਾਂ ਖੇਡਣ, ਅਸਮਾਨ ਤੇ ਉਡਾਰੀਆਂ ਲਾਉਣ, ਤੇ ਸਿਰਫ ਕਿਸਾਨ ਹੀ ਜਿਹੜਾ ਖੇਤ 'ਚ ਲਿਬੜਿਆ ਤਿਬੜਿਆ ਪਾਟੇ ਕੱਪੜਿਆਂ ਵਾਲਾ ਨਜ਼ਰ ਆਉਣਾ ਚਾਹੀਦਾ। ਹਰੇਕ ਦੀ ਵਸਤੂ ਦਾ MRP ਹੋਵੇ, ਉਹ ਆਪਦੀ ਮਰਜ਼ੀ ਦਾ ਰੇਟ ਖਰਚੇ ਅਨੁਸਾਰ, ਬਚਤ ਅਨੁਸਾਰ ਤੈਅ ਕਰੇ, ਲੇਕਿਨ ਇੱਕੋ ਇੱਕ ਕਿਸਾਨ ਆ ਜਿਸ ਨੂੰ ਕੋਈ ਪੁੱਛਦਾ ਨਹੀਂ। ਉਸ ਦੀ ਫਸਲ ਨੂੰ ਵੀ ਮੰਡੀ 'ਚ ਸੁੱਟਣ, ਵੇਚਣ ਨਹੀਂ, ਸੁੱਟਣ ਦੇ ਨਾਂ ਨਾਲ ਪੁਕਾਰਿਆ ਜਾਂਦਾ ਹੈ। ਅੱਜ ਸਿਰਫ ਪੰਜਾਬ 'ਚ ਹੀ ਕਿਉਂ ਅਜਿਹੇ ਦ੍ਰਿਸ਼? ਇਹ ਸਵਾਲ ਬੜੇ ਸਮੇਂ ਤੋਂ ਜਵਾਬ ਮੰਗ ਰਿਹਾ, ਕਿਸੇ ਕੋਲ ਜਵਾਬ ਨਹੀਂ ਹੈਗਾ। ਪੁੱਤਾਂ ਵਾਂਗੂ ਪਾਲੀਆਂ ਫਸਲਾਂ ਕਿਸਾਨ ਲੈ ਕੇ ਮੰਡੀਆਂ 'ਚ ਰੁਲ ਰਿਹਾ ਹੈ। ਸੋਨੇ ਦਾ ਭਾਅ ਮਾਰਦੀਆਂ ਢੇਰੀਆਂ ਮੂੰਹ ਚਿੜਾ ਰਹੀਆਂ। ਉਧਰ ਅਗਲੀ ਫਸਲ, ਕਣਕ ਦੀ ਫਸਲ ਬੀਜਣ ਲਈ ਸਮਾਂ ਲੰਘ ਰਿਹਾ ਹੈ, DAP ਲਈ ਧੱਕੇ ਖਾਂਦੇ ਜਾ ਰਹੇ ਆ। ਕੁੱਲ ਮਿਲਾ ਕੇ ਕੋਈ ਵੀ ਕਿਸਾਨ ਦੀ ਬਾਂਹ ਫੜਦਾ ਨਜ਼ਰ ਨਹੀਂ ਆ ਰਿਹਾ। ਤਾਈਓ ਹੀ ਇਹ ਗੱਲਾਂ ਅੱਜ ਪੂਰੀਆਂ ਢੁੱਕਦੀਆਂ। ਵਾਹ ਨੀ ਸਰਕਾਰੇ, ਕਿਸਾਨ ਰੋਲੇ ਵਿਚਾਰੇ, ਮੰਡੀਆਂ 'ਚ ਰੋਲੇ, ਖੇਤਾਂ 'ਚ ਰੋਲੇ, ਬਾਜ਼ਾਰਾਂ 'ਚ ਰੋਲੇ ਵਿਚਾਰੇ। ਜਰਾ ਸੋਚਿਓ, ਸੁਣਿਓ ਤੇ ਗੌਰ ਕਰਿਓ। Thank you.